ਮੇਰੀ ਗੱਲ ਝੂਠ ਨਾ ਜਾਣੀ ਤੂੰ ਇੱਕ ਦਿਨ ਭਰਨਾ ਮੇਰਾ ਪਾਣੀ, ਮੈਨੂੰ ਕਹਿਣ ਸਮੇਂ ਦਾ ਹਾਣੀ ਚੱਲਦਾ ਵਕਤ ਠਹਿਰਾ ਦੂੰਗਾ। ਮੈਨੂੰ ਕਹਿੰਦੇ ਕਾਂਸ਼ੀ ਰਾਮ ਦਿੱਲੀ ਦਾ ਤਖਤ ਹਿਲਾ ਦੂੰਗਾ, ਮੈਨੂੰ ਕਹਿੰਦੇ ਕਾਂਸ਼ੀ ਰਾਮ ਦਿੱਲੀ ਦਾ ਤਖਤ ਹਿਲਾ ਦੂੰਗਾ। ਆਪ ਸਭ ਸਤਿਕਾਰਯੋਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਆਪਣਾ ਗਾਇਕ ਕਮਲ ਤੱਲਣ, ਸੋ ਆਪ ਸਭ ਦੇ ਨਾਲ ਖੁਸ਼ੀ ਸਾਂਝੀ ਕਰਨ ਜਾ ਰਿਹਾ। ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਆ ਰਿਹਾ 15 ਮਾਰਚ ਨੂੰ। ਸੋ ਮੇਰੇ ਵੱਲੋਂ ਉਸ ਯੁੱਗ ਪਲਟਾਊ ਯੋਧੇ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ, ਜਿਸ ਰਹਿਬਰ ਨੇ ਸਾਨੂੰ ਅਣਖ ਔਰ ਇੱਜ਼ਤ ਸਨਮਾਨ ਦੀ ਜ਼ਿੰਦਗੀ ਨਾਲ ਜੀਣ ਦਾ ਢੰਗ ਸਿਖਾਇਆ, ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ। ਆਓ ਆਪਾਂ ਰਲ ਮਿਲ ਕੇ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਖੁਸ਼ੀਆਂ ਭਰਿਆ ਮਨਾਈਏ। ਸੋ ਪੰਜਾਬ ਸੰਭਾਲੋ ਰੈਲੀ ਦੇ ਰੂਪ ਦੇ ਅੰਦਰ ਭਾਰਤ ਦੀ ਧਰਤੀ ਪੰਜਾਬ, ਫਗਵਾੜੇ ਦੀ ਧਰਤੀ ਦਾਣਾ ਮੰਡੀ ਵਿਖੇ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਬਹੁਤ ਵੱਡੇ ਪੱਧਰ ਤੇ ਪੰਜਾਬ ਲੈਵਲ ਤੇ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਪੰਜਾਬ ਸੰਭਾਲੋ ਰੈਲੀ ਦੇ ਰੂਪ ਦੇ ਅੰਦਰ ਇੱਕ ਜਨਮ ਦਿਨ ਮਨਾਇਆ ਜਾ ਰਿਹਾ। ਆਪ ਸਭ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਸਾਹਿਬ ਕਾਂਸ਼ੀ ਰਾਮ ਜੀ ਦਾ ਆਪਾਂ ਜਨਮ ਦਿਨ ਮਨਾਈਏ ਔਰ ਉਹਨਾਂ ਨੇ ਦੱਸੇ ਹੋਏ ਮਾਰਗ ਤੇ ਚੱਲੀਏ। ਜੈ ਭੀਮ, ਜੈ ਭਾਰਤ।